ਪੰਜਾਬ ਵਿੱਚ ਕਿਸਾਨਾਂ ਨੂੰ ਚੰਡੀਗੜ੍ਹ ਧਰਨੇ ਤੇ ਜਾਣ ਲਈ ਰੋਕਿਆ ਜਾ ਰਿਹਾ ਹੈ। ਬਰਨਾਲਾ ਜ਼ਿਲ੍ਹੇ ਵਿੱਚ ਥਾਂ-ਥਾਂ ਤੇ ਪੁਲਿਸ ਵੱਲੋਂ ਤਾਇਨਾਤੀ ਕੀਤੀ ਗਈ ਹੈ ਤੇ ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਜਾ ਰਿਹਾ ਹੈ। ਇਸੇ ਦੌਰਾਨ ਚੰਡੀਗੜ੍ਹ ਧਰਨੇ ਲਈ ਗੁਰਦਾਸਪੁਰ ਤੋਂ ਜਾ ਰਹੇ ਕਿਸਾਨਾਂ ਨੂੰ ਪੁਰਾਣਾ ਸ਼ਾਲਾ ਦੇ ਨੇੜੇ ਰੋਕਿਆ ਗਿਆ, ਜਿਸ ਮਗਰੋਂ ਕਿਸਾਨ ਧਰਨਾ ਲਗਾ ਕੇ ਉੱਥੇ ਹੀ ਬੈਠ ਗਏ।
ਜਿਹਨੂੰ ਕਹਿ ਲਓ ਕਿ ਬੜੀ ਵੱਡੀ ਮੂਰਖਤਾ ਹੀ ਹੈ ਭਗਵੰਤ ਮਾਨ ਸਰਕਾਰ ਦੀ, ਜਿਨ੍ਹਾਂ ਲੋਕਾਂ ਕੋਲ ਵੋਟਾਂ ਲੈ ਕੇ ਉਹਨੇ ਆਪਣੀ ਸਰਕਾਰ ਬਣਾਈ ਸੀ ਤੇ ਵਾਰ-ਵਾਰ ਉਹਨਾਂ ਕਿਹਾ ਸੀ ਕਿ ਮੈਂ 23 ਫਸਲਾਂ ਤੇ ਐਮਐਸਪੀ ਦਿਆਂਗਾ, ਸਮੇਤ ਕੇਜਰੀਵਾਲ, ਸਮੇਤ ਭਗਵੰਤ ਮਾਨ ਤੇ ਬੀਬੀ ਗਗਨ ਜਿਹੜੀ ਆ, ਉਹਨਾਂ ਨੇ ਸਾਰਿਆਂ ਨੇ ਇਲੈਕਸ਼ਨ ਤੋਂ ਪਹਿਲਾਂ ਬੜਾ ਵੱਡਾ ਇਹ ਦਮਗਜਾ ਮਾਰਿਆ ਕਿ ਅਸੀਂ 23 ਛੱਡ ਕੇ 25 ਫਸਲਾਂ ਦੇ ਉੱਤੇ ਐਮਐਸਪੀ ਦਿਆਂਗੇ।
ਮੁੱਖ ਸੜਕ ਤੇ ਪਿੰਡ ਬਡਬਰ ਦੇ ਟੋਲ ਪਲਾਜ਼ਾ ਤੇ ਚੰਡੀਗੜ੍ਹ ਜਾ ਰਹੇ ਕਿਸਾਨ ਆਗੂਆਂ ਦੇ ਕਾਫਲੇ ਨੂੰ ਰੋਕਿਆ ਗਿਆ ਤਾਂ ਕਿਸਾਨਾਂ ਨੇ ਉੱਥੇ ਹੀ ਧਰਨਾ ਲਗਾ ਦਿੱਤਾ।
ਕਿਸਾਨ ਜਥੇਬੰਦੀਆਂ ਦਾ ਚੰਡੀਗੜ੍ਹ ਪਹੁੰਚਣਾ ਸੀ, ਪਰ ਪੰਜਾਬ ਸਰਕਾਰ ਵੱਲੋਂ ਹੋਈ ਜਾਰੀ ਐਡਵਾਈਜ਼ਰੀ ਨੂੰ ਲੈ ਕੇ ਅੱਜ ਥਾਂ ਥਾਂ ਤੇ ਪੁਲਿਸ ਨਾਕੇ ਲੱਗੇ ਹੋਏ ਨੇ, ਜਿਹਦੇ ਵਿੱਚ ਅੱਜ ਸੁਨਾਮ ਦੇ ਵਿੱਚ ਖੁਦ ਡੀਆਈਜੀ ਮਨਦੀਪ ਸਿੰਘ ਸਿੱਧੂ ਇਸ ਨੂੰ ਪੁਲਿਸ ਦੇ ਨਾਲ ਆਪਣੀ ਕਵਰੇਜ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਕਿੰਨਾ ਉੱਥੇ ਪੁਲਿਸ ਦਾ ਬਹੁਤ ਵੱਡੀ ਟੀਮ ਆਈ ਹੋਈ ਹੈ, ਉਹ ਲਗਾਤਾਰ ਆਪਣੀ ਨਜ਼ਰ ਬਣਾ ਰੱਖੀ ਹੈ।